ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਚੋਟੀਆਂ ਖੁਰਦ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਤੁਹਾਡੇ ਵਾਸਤੇ ਦੋ ਐਨੀਮਲ ਲੈ ਕੇ ਆਏ ਆ। ਇੱਕ ਤਾਂ ਜੀ ਤੋਹਫਾ ਹੀ ਆ ਤਾਜ਼ਾ ਸੂਆ, ਇੱਕ ਸਮਾਂ ਲੈਂਦੀ ਆ ਹਜੇ ਜੀ, ਕੱਚੀ ਆ, ਤਿਆਰੀ ਉਹ ਵੀ ਚੰਗੀ ਕਰਦੀ ਹੁੰਦੀ ਆ। ਡਿਟੇਲ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਵੀਰ। ਨਾਮ ਗੁਰਪਿਆਰ ਸਿੰਘ, ਪਿੰਡ ਚੋਟੀਆਂ ਖੁਰਦ, ਜ਼ਿਲ੍ਹਾ ਮੋਗਾ, ਨੇੜੇ ਤਲਵੰਡੀ ਭਾਈ ਤੇ ਇੱਕ ਪਾਸੇ ਜੀਰਾ ਪਿਆ।
ਮੋਬਾਈਲ ਨੰਬਰ ਜੀ?
ਨੱਬੇ ਪੰਜ ਅਠਾਹਠ ਚੁਰਾਨਵੇਂ ਸੱਤ ਬਾਰਾਂ।
ਠੀਕ ਆ ਬਾਈ, ਜਿਹੜਾ ਆਪਾਂ ਦੋ ਨਗਾਂ ਦੀ ਉੱਥੇ ਟਰਾਲੇ ਨਾਲ ਵੀਡੀਓ ਪਾਈ ਸੀਗੀ, ਵਿਕ ਗਿਆ ਸੀ ਮਾਲ?
ਵਹਿੜਾਂ ਤਾਂ ਬਾਈ ਹਜੇ ਵੀ ਫੋਨ ਆਈ ਜਾਂਦੇ ਉਹਨਾਂ ਦੇ, ਵਹਿੜਾਂ ਤਾਂ ਉਦੋਂ ਹੀ ਵਿਕ ਗਈਆਂ ਸੀ।
ਅੱਛਾ, ਠੀਕ ਹੈ ਜੀ।
ਇੱਕ ਮੇਰੇ ਵੀਰ ਭਰਾਵਾਂ ਨੂੰ ਨਾ ਹੋਰ ਬੇਨਤੀ ਆ ਵੀ ਪਹਿਲਾਂ ਪਤਾ ਕੀ, ਜਿਹੜੇ ਬੰਦੇ ਫੋਨ ਲਾਉਂਦੇ ਆ ਕਸਾਈ ਕਰਨ ਲੱਗ ਜਾਂਦੇ ਆ ਤੇ ਬਾਅਦ ਹਾਂ ਕਿਤਨਾ ਉਦਾਂ ਵੀ ਬੰਦਿਆਂ ਨੂੰ ਪਤਾ ਕੀ ਗੱਲ ਆ ਵੀ ਜਿੰਨੇ ਪੈਸੇ ਮੰਗ ਲਏ ਬਾਈ ਪਤਾ ਨਹੀਂ ਪੰਜ ਸੱਤ ਹਜ਼ਾਰ ਦਾ ਓਹਲਾ ਰੱਖੀ ਫਿਰਦਾ।
ਹਾਂਜੀ, ਪਹਿਲਾਂ ਵੀਡੀਓ ਦੋ ਵਾਰੀ ਵੇਖ ਲੈਣ।
ਮੈਂ ਨਾਲੇ ਇਹ ਕਹਿਣਾ ਉਹਨਾਂ ਵੀ ਮੇਰੇ ਛੋੜ ਛੱਪੇ ਹੁੰਦੇ ਆ, ਆਪਣੇ ਉਹ ਚੀਜ਼ ਨਹੀਂ ਹੁੰਦੀ ਵੀ ਮੰਗ ਕੇ।
ਠੀਕ ਹੈ,
ਉਹ ਬਾਈ ਬਾਹਠ ਦੀ ਡਿਮਾਂਡ ਸੀ ਮੇਰੀ, ਉਹ ਬੰਦਿਆਂ ਨੂੰ ਮੈਂ ਚੱਲ ਛੋਟ ਵੀ ਵਿੱਚੋਂ ਕੀਤੀ ਆ।
ਠੀਕ ਹੈ ਜੀ। ਹਾਂਜੀ,
ਸਾਢੇ ਤਰੇਹਠ ਫਿਰੋਜ਼ਪੁਰ ਦੇ ਬੰਦੇ ਮਿੰਨਤਾਂ ਕਰਦੇ ਸੀ, ਪੰਜ ਹਜ਼ਾਰ ਬੰਦੇ ਨੂੰ ਫੇਰ ਉਹਨਾਂ ਨਾਲ ਸਿੱਧੀ ਗੱਲ ਕਰਾਈ, ਪੰਜ ਹਜ਼ਾਰ ਫੇਰ ਉਹਨੂੰ ਵੱਧ ਦੇਣ ਬੰਦੇ, ਉਹਨਾਂ ਨੇ ਦਿੱਤੀ ਨੀ ਗੀ ਜਿੰਨੇ ਦਾ ਸੌਦਾ ਹੋਇਆ।
ਹੂੰ, ਅੱਛਾ, ਜਿੰਨੇ ਦਾ ਸੌਦਾ ਹੋਇਆ ਜੀ। ਠੀਕ ਹੈ ਜੀ।
ਦੂਜੀ ਵੈੜ ਦਾ ਵੀ ਦੋ ਹਜ਼ਾਰ ਰੁਪਈਆ ਮੇਰੇ ਘਰੇ ਵੱਧ ਆਈ। ਪਰ ਮੈਂ ਇਹ ਗੱਲ ਕਹਿਣਾ ਉਹਨਾਂ ਵੀ ਬਾਅਦ ਦੇ ਵਿੱਚ ਮੈਨੂੰ ਕਹਿਣ ਨਾਲੋਂ ਵੀ ਸਾਡੀ ਗੱਲ ਕਰਾ ਦੇ, ਨੰਬਰ ਦੇ ਦੇ, ਪਹਿਲਾਂ ਹੀ ਬਾਈ ਉਸ ਹਿਸਾਬ ਨਾਲ ਰੇਟ ਲਾ ਲਿਆ ਕਰੋ ਵੀ ਕਿਉਂਕਿ ਆਪਣੇ ਕੋਲੇ ਉਹ ਕੰਮ ਨੀਗਾ ਨਾ ਐਵੇਂ ਮੇਰੇ ਵੀਰ ਟਾਈਮ ਪਾਸ ਵਾਲੇ, ਤੇ ਨਾ ਮੈਂ ਕਿਸੇ ਨੂੰ ਵੀਡੀਓ ਪਾਉਣੀ ਆ ਵੀ ਜਿਹੜੇ ਬੰਦੇ ਫੋਨ ਲਾ ਕੇ ਇਹ ਕਹਿੰਦੇ ਆ ਵੀ ਬਾਈ ਸਾਨੂੰ ਵੀਡੀਓ ਪਾ ਦੇ, ਗਾਈਆਂ ਆ ਗਈਆਂ ਤੇਰੇ ਕੋਲੇ ਤੇ ਸਾਨੂੰ ਵੀਡੀਓ ਪਾ ਦੀ। ਮੈਂ ਚੈਨਲ ਤੇ ਵੀਡੀਓ ਪਾਉਣੀ ਆ, ਜਿਹੜੇ ਬੰਦੇ ਮੇਰੇ ਤੋਂ ਗਾਂ ਲੈ ਕੇ ਜਾਂਦੇ ਆ, ਹਾਂ ਪਸ਼ੂ ਲੈਂਦੇ ਆ, ਉਹਨਾਂ ਨੂੰ ਆਪਾਂ ਵੀਡੀਓ ਪਾ ਸਕਦੇ, ਜਿਹਨਾਂ ਨੂੰ ਜਾਣਦੇ ਆ ਆਪਾਂ।
ਚੈਨਲ ਤੇ ਆ ਜਾ ਕਰੋ। ਠੀਕ ਹੈ ਜੀ। ਹਾਂਜੀ, ਠੀਕ ਹੈ।
ਜਿਨ੍ਹਾਂ ਨੂੰ ਆਪਾਂ ਜਾਣਦੇ ਨਹੀਂ ਉਹਨਾਂ ਨੂੰ ਕੋਈ ਵੀਡੀਓ ਨਹੀਂ ਪਾਉਣੀ।
ਬਾਕੀ ਆਪਣਾ ਚੈਨਲ ਕਰ ਲਓ ਜੀ ਸਬਸਕ੍ਰਾਈਬ, ਹਮੇਸ਼ਾ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ ਜੀ।
ਹਾਂ ਹਾਂਜੀ।
ਤੇ ਡਿਟੇਲ ਲੱਗੇ ਫਿਰ ਬਈ ਇੱਕ ਨੰਬਰ ਤੋਂ ਸ਼ੁਰੂ ਕਰਕੇ ਪਹਿਲਾਂ ਮੋਬਾਈਲ ਐਡਰੈਸ ਦੱਸ ਦਿਓ ਜੀ ਪ੍ਰੋਪਰ ਆਪਣਾ।
ਐਡਰੈਸ ਆਪਣਾ ਜ਼ਿਲ੍ਹਾ ਮੋਗਾ ਪੈ ਜਾਂਦਾ, ਪਿੰਡ ਚੋਟੀਆਂ ਖੁਰਦ, ਤਲਵੰਡੀ ਭਾਈ ਚਾਰ ਪੰਜ ਕਿਲੋਮੀਟਰ ਆ ਮੇਰੇ ਤੋਂ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ।
ਜਿਹੜਾ ਬਠਿੰਡਾ ਤੋਂ ਸ੍ਰੀ ਅੰਮ੍ਰਿਤਸਰ ਸਾਹਿਬ ਰੋਡ ਆ ਉਹ ਵੀ ਚਾਰ ਕਿਲੋਮੀਟਰ ਆ।
ਹਾਂਜੀ, ਠੀਕ ਹੈ ਜੀ।
ਉਧਰੋਂ ਜਿਹੜਾ ਫਿਰੋਜ਼ਪੁਰ ਤੋਂ ਮੋਗਾ ਰੋਡ, ਲੁਧਿਆਣਾ ਰੋਡ ਆ, ਉਹ ਵੀ ਚਾਰ ਪੰਜ ਕਿਲੋਮੀਟਰ ਆ, ਤੇ ਮੋਗੇ ਤੋਂ ਵੀਹ ਕਿਲੋਮੀਟਰ ਆ, ਜੀਰੇ ਤੋਂ ਤੇਰਾਂ ਕਿਲੋਮੀਟਰ ਆ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਬਾਈ।
ਹਾਂਜੀ।
ਮੋਬਾਈਲ ਨੰਬਰ ਜੀ?
ਨੱਬੇ ਪੰਜ ਅਠਾਹਠ ਚੁਰਾਨਵੇਂ ਸੱਤ ਬਾਰਾਂ।
ਠੀਕ ਆ ਬਾਈ, ਇੱਕ ਨੰਬਰ ਤੋਂ ਸ਼ੁਰੂ ਕਰ ਲੈਂਦੇ। ਸੂਆ ਵੀਰੇ ਕਿੰਨਵਾਂ ਜੀ?
ਸੂਆ ਬਾਈ ਜੀ ਦੂਜਾ, ਹਾਂ ਸੂਆ ਦੂਜਾ ਇਹਦਾ, ਤੇ ਸੂਈ ਇਹ ਹੈਗੀ ਆ ਮੈਂ ਬਾਈ ਜੀ ਵੱਛਾ ਮਗਰ।
ਠੀਕ ਹੈ ਜੀ। ਕਦੋਂ ਸੂਈ ਹੈ ਜੀ ਇਹ? ਬੱਚਾ ਕੀ ਹੈ ਜੀ ਮਗਰ? ਮਗਰ ਬੱਚਾ ਆ ਜਾਂਦਾ ਜੀ ਬੱਚਾ, ਚੈੱਕ ਕਰ ਸਕਦੇ ਹੋ।
ਹਾਂ, ਪਰ ਹੈ ਨਾੜੂ ਤੇ ਕੱਚਾ ਜਮਾ।
ਠੀਕ ਹੈ ਜੀ, ਨਾੜੂ ਨਾਲ ਆ ਜੀ।
ਹਾਂ,
ਪਰਸੋਂ ਰਾਤ ਦੀ ਸੂਈ ਹੈ, ਜੇਰ ਪ੍ਰੋਪਰ ਡਨ ਆ ਜੀ।
ਆਹ ਸਵੈਲਿੰਗ ਸੂਲਿੰਗ ਇਹਦੀ ਉਵੇਂ ਆ ਬਾਈ।
ਠੀਕ ਹੈ ਜੀ, ਜੇਰ ਪ੍ਰੋਪਰ ਡਨ ਆ ਜੀ।
ਹਾਂ, ਜੇ ਕੋਈ ਬੰਦਾ ਜੇ ਰੋਕਿਆ ਬਾਈ, ਹਾਂ ਡੈਂ ਜਮਾ ਬੇਫਿਕਰ ਹੋ ਜੇ ਤਾਂ
ਠੀਕ ਹੈ ਜੀ, ਬੇਫਿਕਰ ਹੋ ਜਾਏ ਕੋਈ। ਕਿੰਨਾ ਬੋਲਾ ਜੋਕ ਕੇ ਦੇ ਦਾਂਗੇ ਅੱਜ ਜੀ?
ਬਾਈ ਜੀ। ਜੇ ਤਾਂ ਉਹੀ ਗੱਲ ਮੈਂ ਅੱਗੇ ਕਰਦਾ ਉਹਨਾਂ ਦਸ ਗਿਆਰਾਂ ਵਾਲੀ, ਇਹਦੇ ਥੱਲਿਓਂ ਸੱਤ ਲੀਟਰ ਟਾਈਮ ਦਾ ਛੱਡ ਕੇ ਦਿਓ,
ਹਾਂਜੀ, ਸੱਤ ਦੂਣੀ ਚੌਦਾਂ, ਚੌਦਾਂ ਕਿਲੋ ਬੋਲਾ ਜੋਕ ਕੇ ਦੇ ਦਾਂ।
ਚੌਦਾਂ ਕਿਲੋ ਬੋਲਾ। ਹਾਂ, ਫੇਰ ਆ ਦੇਖ ਧਾਰ ਬਾਈ,
ਚੈੱਕ ਕਰ ਸਕਦੇ ਹੋ ਜੀ, ਚਵਾਈ ਦੀ ਇੱਕ ਨੰਬਰ, ਮਗਰਲਿਆਂ ਚੋਂ ਮਾਰਦੀ ਵੀਰੇ। ਤੇ ਆਹ ਵੈਸੇ ਹੀ ਆ ਮਾੜਾ ਜਿਹਾ ਦਾਣਾ ਜਿਹਾ ਜਿਹੜਾ ਹੈਗਾ ਜੀ ਨਾਲ।
ਇਹ ਮਾੜਾ ਜਿਹਾ ਊਂ ਹੀ ਆ ਬਾਈ ਤਿਲ ਜਿਹਾ, ਉਦਾਂ ਕੋਈ ਵੀ ਯਾਨੀ ਕਿ ਭੂਰ ਛਿੱਟਾ ਥਣ ਵੱਧ ਘੱਟ ਉਹਦੀ ਆਪਣੀ ਫੁੱਲ ਗਾਰੰਟੀ ਆ।
ਠੀਕ ਹੈ ਜੀ। ਤੇ ਕਿੰਨਾ ਪਾਜੂ ਦੁੱਧ ਜੀ?
ਬਾਕੀ ਸੀਲ ਠੰਡੀ ਆ। ਹਾਂ, ਭਲਾ ਧਾਰ ਤਾਂ ਕਹਿੰਦੇ ਹੁੰਦੇ ਨਾ ਜਾਂ ਮੋਗੇ ਜਾਂਦੀ ਆ ਬਾਈ।
ਠੀਕ ਹੈ ਜੀ,
ਹੂੰ ਦੁੱਧ ਬਾਈ ਦੇਖ, ਦੁੱਧ ਹੁੰਦਾ ਸੇਵਾ ਦਾ।
ਸਹੀ ਗੱਲ ਹੈ।
ਮੈਂ ਆਪਦੀ ਗੱਲ ਕਰ ਸਕਦਾ ਵੀ ਮੈਂ ਕਿੰਨਾ ਚੋ ਸਕਦਾ ਹਨਾ, ਵੀ ਮੈਂ ਜਿਸ ਹਿਸਾਬ ਨਾਲ ਭਾਂਡਾ ਲੱਗਾ ਬਾਈ, ਜਿਸ ਹਿਸਾਬ ਨਾਲ ਇਹਦੀ ਸਟਾਰਟਿੰਗ ਆ, ਉਸ ਹਿਸਾਬ ਨਾਲ ਤਾਂ ਇਹਨੂੰ ਬਈ ਪੱਚੀ ਕਿੱਲੋ ਤੋਂ ਬਾਹਰ ਚਾ ਬਾਹਰ ਦੇਣਾ ਚਾਹੀਦਾ।
ਠੀਕ ਹੈ, ਠੀਕ ਹੈ ਜੀ, ਠੀਕ ਹੈ, ਸਹੀ ਗੱਲ।
ਤੇ ਬਾਕੀ ਅਗਲੇ ਦੀ ਆਪਦੀ ਸੇਵਾ।
ਸੇਵਾ ਦੇ ਸ਼ਰਤ ਆ।
ਮੈਂ ਤਾਂ ਭਾਂਡੇ ਦੇ ਹਿਸਾਬ ਨਾਲ ਕਹਿਣਾ, ਜੇ ਕੋਈ ਆਪਾਂ ਕਹਿ ਦਿੰਦੇ ਵੀ ਆਹ
ਕੋਈ ਵੀਹ ਦਾ ਅੰਦਾਜ਼ਾ ਲਾ ਕੇ ਉਹ ਤਾਂ ਅਗਲੇ ਦੀ ਸਮਝ ਹੈ ਜੀ।
ਡਰਮ ਬਈ, ਜੇ ਡਰਮ ਚਾਲੀ ਲੀਟਰ ਦਾ, ਤੇ ਆਪਾਂ ਨੂੰ ਇਹ ਤਾਂ ਪਤਾ ਹੁੰਦਾ ਨਾ ਵੀ ਇਹ 'ਚ ਚਾਲੀ ਲੀਟਰ ਤੋਂ ਘੱਟ ਤਾਂ ਪੈਣਾ ਹੀ ਨਹੀਂ।
ਹਾਂ, ਸਹੀ ਗੱਲ ਹੈ ਜੀ।
ਮੈਂ ਤਾਂ ਭਾਂਡੇ ਦੇ ਹਿਸਾਬ ਨਾਲ ਕਹਿਣਾ, ਜਿਸ ਹਿਸਾਬ ਨਾਲ ਨੂੰ ਭਾਂਡਾ ਲੱਗਾ,
ਠੀਕ ਹੈ ਜੀ। ਬਾਕੀ ਅਗਲਾ ਜੱਜਮੈਂਟ ਆਪ ਲਾ ਲੇ, ਵੀਹ ਦੀ ਲਾ ਲੇ, ਪੱਚੀ ਦੀ ਲਾ ਲੇ, ਤੀਹ ਦੀ ਲਾ ਲੇ।
ਬਸ ਤੀਹ ਦੀ ਲਾ ਲੈ, ਜਿੰਨੇ ਦੀ ਮਰਜ਼ੀ ਲਾ ਲੈ।
ਤੋਰ ਕੇ ਦਿਖਾ ਦੀ ਵੀਰੇ।
ਇਹ ਥੋੜਾ ਜਿਹਾ ਯਾਨੀ ਕਿ ਓਪਰਾ ਕਰ ਹੀ ਜਾਂਦਾ ਪਸ਼ੂ।
ਘਰ ਦਾ, ਸਹੀ ਗੱਲ ਹੈ ਜੀ।
ਹੂੰ
ਸੂਆ ਦੂਜਾ ਜੀ, ਦੂਜਾ ਸੂਆ ਜੀ।
ਦੂਆ ਦੂਜਾ ਸੂਆ ਵੀਰ, ਜਿਵੇਂ ਮੈਨੂੰ ਦੱਸਿਆ ਬਾਈ ਉਵੇਂ ਆਪਾਂ ਦੱਸ ਦਿੰਨੇ ਆ ਨਾ।
ਠੀਕ ਹੈ ਜੀ। ਤੇ ਬਾਕੀ ਬਾਈ ਦੀ ਗੱਲ ਵੀ ਸਹੀ ਹੈ ਜੀ, ਭਾਂਡੇ ਦੇ ਹਿਸਾਬ ਨਾਲ ਬਾਈ ਕਹਿੰਦਾ ਆਪਾਂ ਕਹਿ ਤਾ, ਤੇ ਭਾਂਡੇ ਦਾ ਤਾਂ ਦੇਖ ਲਓ ਅੰਤ ਹੀ ਕੋਈ ਨਹੀਂ ਜੀ।
ਹਾਂ,
ਜਿੰਨਾ ਵਜਨ ਕਰਮ ਵਾਲੀ ਦਾ ਆਪ ਆ ਤੇ ਓਡਾ ਹੀ ਹਵਾਨਾ ਲਈ ਫਿਰਦੀ ਹੈ ਜੀ।
ਬਹੁਤ ਜ਼ਿਆਦਾ ਚੰਗੀ ਆ ਬਾਈ।
ਦੇਖ ਸਕਦੇ ਹੋ ਤੁਸੀਂ, ਕੁਆਲਿਟੀ ਵਾਈਜ਼ ਪੂਰੀ ਚੰਗੀ ਆ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਪੂਰਾ ਮੋਟਾ ਥਣ ਲੱਗਿਆ ਵਾ। ਲੈ ਚੱਲੀ ਵੀਰੇ ਇੱਧਰ ਨੂੰ, ਬੈਕ ਸਾਈਡ ਤੋਂ ਹਵਾਨਾ ਚੈੱਕ ਕਰ ਲਓ ਜੀ। ਹੁਣ ਕਰੋ ਚੈੱਕ ਤੋਹਫਾ, ਪੂਰੇ ਟੌਪ ਕੁਆਲਿਟੀ ਦਾ ਜੀ।
ਵੇਖ ਬਾਈ,
ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ ਥਣ ਆ ਜੀ। ਵਜਨ ਵਜੂਦ ਬੜਾ ਚੰਗਾ ਜੀ, ਬਾਕੀ breed ਬਹੁਤ ਆ ਜੀ।
ਹਾਂ
ਬੱਚਾ ਮਗਰ ਤੁਹਾਨੂੰ ਮਿਲ ਜਾਣਾ ਬੱਚਾ। ਥਣਾਂ ਦੀ ਪ੍ਰੋਪਰ ਡਨ, ਬੇਫਿਕਰ ਹੋ ਜਾਓ ਜੀ। ਥਣਾਂ ਦੀ ਇੱਕ ਨੰਬਰ ਹੋਊ ਜਮਾ ਚਵਾਈ। ਡਿਮਾਂਡ ਕਰਨੀ ਬਈ ਆਪਾਂ ਲੈਣ ਦੇਣ ਜੀ ਵਾਲੀ ਜਮਾ ਜੀ,
ਜਮਾ ਇੱਕ
ਸੌ ਰੁਪਈਆ ਹੀ ਛੱਡਦੀ ਭਲਾ ਬਾਅਦ ਚ।
ਨਹੀਂ ਪੰਜ ਸੌ ਦਾ ਛੜਾ ਹੀ ਜਾਂਦਾ ਯਾਰ, ਸੌਦਾ ਕਰਕੇ ਵੀ ਬੰਦੇ ਰੇੜ ਰੇੜ ਕਰਨ ਲੱਗ ਜਾਂਦੀ ਆ।
ਠੀਕ ਹੈ ਜੀ, ਠੀਕ ਹੈ, ਚਲੋ ਦੱਸ ਦੋ।
ਤੇ ਇਹ ਡਿਮਾਂਡ ਇਹਦੀ ਬਾਈ ਕੋਈ ਬਾਹਲੀ ਨਹੀਂ,
ਠੀਕ ਹੈ ਜੀ,
ਛਿਆਹਠ ਹਜ਼ਾਰ ਰੁਪਇਆ ਲੈਣਾ ਤੇ ਉਹ ਚੋਂ ਛੋਟ ਹੋਊਗੀ।
ਠੀਕ ਹੈ ਜੀ। ਲਓ ਜੀ, ਹਾਂਜੀ,
ਜਿਹਨੂੰ ਚੰਗੀ ਲੱਗਦੀ ਆ ਮੇਰਾ ਬਾਈ ਫੋਨ ਲਾ ਲੇ ਤੇ ਕਸਾਈਆਂ ਨਾ ਕਰੇ ਮੇਰੇ ਨਾਲ।
ਸੱਠ ਵਾਲਾ ਤਾਂ ਨਾ ਹੀ ਫੋਨ ਲਾਵੇ।
ਹਾਂ, ਨੱਬੇ ਨੱਬੇ ਮੰਗਦੇ ਆ ਬਾਈ ਇਦਾਂ ਦੀਆਂ ਦੇ, ਏਦਾਂ ਦਾ ਭਾਂਡਾ ਲੱਗਾ ਹੋਵੇ ਨਾ।
ਸਹੀ ਗੱਲ ਆ। ਕੁਆਲਿਟੀ ਚੈੱਕ ਕਰੋ ਜੀ, ਕੁਆਲਿਟੀ ਇਹਨੂੰ ਕਹਿੰਦੇ ਆ ਜੀ, ਕੁਆਲਿਟੀ।
ਫੁੱਟ ਭਾਲਾ ਬਈ
ਇਹ ਬਈ ਤੁਹਾਨੂੰ ਹਵਾਨਾ ਮੈਂ ਨੇੜੇ ਕਰਕੇ ਦਿਖਾ ਰਿਹਾ ਜੀ।
ਇਹ
ਕਈ ਵੀਰਾਂ ਨੂੰ ਹੁੰਦਾ ਗਾ ਬਈ ਖਣੀ ਹਵਾਨਾ ਵੱਡਾ ਦਿਖਾਤਾ, ਵੱਡਾ ਨਹੀਂ ਵੀਰੇ, ਨੇੜੋਂ ਤਾਂ ਤੁਹਾਨੂੰ ਦਿਖਾਤਾ ਕਿਉਂਕਿ ਤਾਂ ਕਿ ਬਰੀਕੀਆਂ ਹਵਾਨੇ ਦੀਆਂ ਪਤਾ ਲੱਗ ਸਕਣ, ਥਣਾਂ ਦਾ ਸਾਈਜ਼ ਪਤਾ ਕਰਨ ਲੱਗੇ।
ਬਈ ਗਾੜੀ ਦੇਖ ਇਹਦੀ ਕਿੱਥੋਂ ਚੱਲਦੀ ਆ।
ਬਾਕੀ ਸਟਾਰਟਿੰਗ ਚੈੱਕ ਕਰ ਲਓ ਜੀ, ਧੁੰਨੀ ਦੇ ਨੇੜੇ ਹੀ ਜਾ ਵੜਦਾ ਜਮਾ ਨਾਲ ਹੀ ਇੱਕ ਹਿਸਾਬ ਦਾ, ਤੇ ਬੈਕ ਸਾਈਡ ਨੂੰ ਧੱਕ ਕਿੰਨੀ ਹੈ ਤੇ ਅੱਗੇ ਨੂੰ ਵੀ ਕਿੰਨੀ ਹੈ।
ਬਾਕੀ ਨਾ ਜਿਹੜੇ ਬੰਦੇ ਸਿਆਣੇ ਆ, ਬਾਹਲੀਆਂ ਮੈਂ ਗੱਲਾਂ ਨਹੀਂ ਕਰਦਾ, ਆਮ ਗਾਈਆਂ ਦੇ ਪੇਟ ਨਾਲੋਂ ਇਹਦਾ ਪੇਟ ਫਰਕ ਚ ਆ, ਯਾਨੀ ਕਿ ਵੱਡੇ ਪੇਟ ਦੀ ਗਾਂ, ਯਾਨੀ ਕਿ ਜਿੰਨਾ ਵੱਡਾ ਪੇਟ ਆ ਓਨਾ ਜ਼ਿਆਦਾ ਇਹਨੇ ਖਾਣਾ ਤੇ ਓਨਾ ਜ਼ਿਆਦਾ ਦੁੱਧ ਦੇਣਾ।
ਠੀਕ ਹੈ ਜੀ। ਹਾਂਜੀ, ਸਹੀ ਗੱਲ ਹੈ ਜੀ। ਠੀਕ ਹੈ ਜੀ।
ਖਾਣ ਪੀਣ ਨੂੰ ਬਹੁਤ ਜ਼ਿਆਦਾ ਚੰਗੀ ਆ।
ਠੀਕ ਹੈ ਜੀ, ਚੰਗੀ ਹੈ।
ਹਾਂਜੀ, ਤੇ ਬਾਕੀ ਹਜੇ ਕੋਈ ਇਹ ਨਾ ਸੋਚੇ ਵੀ ਐਵੇਂ ਕਹੀ ਜਾਂਦਾ, ਜੇ ਕਿਸੇ ਨੇ ਹੱਥ ਪਵਾ ਕੇ ਕਰਾਉਣਾ ਤੀਜਾ ਦਿਨ ਅੱਜ ਇਹਨੂੰ, ਹਾਂ ਹੱਥ ਪਵਾ ਕੇ ਗਾਂ ਚੈੱਕ ਕਰਾ ਕੇ ਵਾਪਸ ਕਰ ਦੇ ਮੈਨੂੰ, ਸਣੇ ਕਿਰਾਇਆ ਦਊਂਗਾ ਜੇ ਤੀਜੇ ਤੋਂ ਚੌਥਾ ਦਿਨ ਹੋਵੇ।
ਠੀਕ ਹੈ ਬਾਈ। ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। ਜੇ ਕੋਈ ਜੇ ਚੌਥਾ ਕਹਿ ਗਿਆ ਕੋਈ।
ਹਾਂ ਹਾਂ
ਠੀਕ ਹੈ ਬਾਈ। ਅੱਗੇ ਇੱਕ ਆ ਫਿਰ ਕੱਚੀ ਲੈ ਜਾਂਦੀ ਕਿਉਂਕਿ ਕਿਸੇ ਨੇ ਸਾਂਭਣੀ ਹੁੰਦੀ ਹੈ ਕਈ ਵਾਰ।
ਇਹ ਬਈ ਹਾਂ ਇਹ ਬਈ ਗੱਲ ਪਤਾ ਕੀ ਆ, ਹੁਣ ਕਈ ਮੇਰੇ ਵੀਰ ਭਰਾ ਨਾ ਦੁੱਧ ਤਾਂ ਭਾਲਦੇ ਆ ਜ਼ਿਆਦੇ ਤੇ ਅਮਾਉਂਟ ਨਹੀਂ ਲਾਉਣੀ ਹੁੰਦੀ ਉਹਨੇ।
ਹਾਂਜੀ ਹਾਂਜੀ, ਅਮਾਉਂਟ ਥੋੜ੍ਹੀ ਲਾਉਣੀ ਉਹਨਾਂ ਲਈ ਇਹ ਚੀਜ਼ ਚੰਗੀ ਮਿਲ ਜਾਣੀ ਹੈ।
ਹਾਂ ਤੇ ਉਹ ਇਹ ਆ ਵੀ ਜੇ ਤਾਂ ਕੋਈ ਸਾਂਭ ਲੂਗਾ, ਆਹ ਦੇਖ ਬਈ ਝੋਲੀ ਇਹਦੀ।
ਹਾਂਜੀ, ਝੋਲੀ ਚੈੱਕ ਕਰੋ ਜੀ, ਝੋਲੀ ਬੜੀ ਢਿੱਲ ਪਈ ਹੈ ਜੀ।
ਹਾਂ ਤੇ ਬਾਕੀ ਸੀਲ ਸਲਾਗ ਇਹ ਵੀ ਬਹੁਤ ਜ਼ਿਆਦੇ ਆ, ਹਜੇ ਤਾਂ ਜਾਣੀ ਕਿ ਗੂੰਦ ਹੀ ਆਉਂਦੀ ਬਈ,
ਠੀਕ ਹੈ ਜੀ, ਗੂੰਦ ਹੀ ਆਉਂਦੀ ਹੈ ਜੀ। ਚੈੱਕ ਕਰ, ਹਜੇ ਤਾਂ ਲੈ ਜੂ ਸਮਾਂ ਬਈ, ਕਿੰਨਾ ਲੈ ਜੂ?
ਪੰਦਰਾਂ ਕੁ ਦਿਨ ਤਾਂ ਮੰਨ ਕੇ ਚੱਲ ਬਈ ਇਹਦੇ।
ਪੰਦਰਾਂ ਦਾ ਲੈ ਜਾਣੇ। ਸੂਆ ਕਿੰਨਾ ਵੀਰੇ?
ਹਾਂ ਸੂਆ ਦੂਜਾ ਮੰਨ ਲਾ ਬਈ,
ਕੀ ਰਿਕਾਰਡ ਆ ਜੀ ਇਹਦਾ?
ਰਿਕਾਰਡ ਇਹਦਾ ਬਈ ਅਠਾਰਾਂ ਉੱਨੀ ਕਿਲੋ ਦੁੱਧ ਉਹਨਾਂ ਨੇ ਦੱਸਿਆ ਪਹਿਲੇ ਸੂਏ ਚ ਹੋਇਆ, ਪਰ ਇਹ ਦੱਸਦੀ ਆ ਇਹਦੀ ਇਹਦੀ ਆ ਨਾ ਝੋਲੀ ਦੱਸਦੀ ਆ ਵੀ ਦੇ ਦੂਗੀ ਇੰਨਾ ਦੁੱਧ, ਇਹ ਵੀਹ ਕਿਲੋ ਤਾਂ ਆਰਾਮ ਨਾਲ ਹੀ ਦੇ ਦੇਣਾ ਇਹਨੇ।
ਠੀਕ ਹੈ ਜੀ, ਸਹੀ ਗੱਲ ਹੈ ਜੀ। ਠੀਕ ਹੈ, ਤੋਰ ਕੇ ਦਿਖਾ, ਤੋਰ ਕੇ ਦਿਖਾ ਦੀ ਵੀਰੇ। ਜਿਹੜੀ ਆ ਵੈਸੇ ਹੀ ਆ ਮਗਰ ਬੂਬੀ ਜੀ।
ਹਾਂ ਉਦਾਂ ਹੀ ਵੈਸੇ ਹੀ ਹੈ
ਠੀਕ ਹੈ ਜੀ। ਬਾਈ ਦੇ ਦੱਸਣ ਮੁਤਾਬਕ ਜੀ ਸੂਆ ਸੂੰਦੀ ਆ ਜੀ ਇਹ ਦੂਜਾ। ਸਮਾਂ ਮਾਲਕਾਂ ਨੇ ਪੰਦਰਾਂ ਕਹੇ ਆ, ਇੱਕ ਦੋ ਦਿਨ ਕਈ ਵਾਰ ਪਸ਼ੂ ਉੱਪਰ ਵੀ ਲਿਜਾ ਸਕਦਾ ਜਾਂ ਪਹਿਲਾਂ ਵੀ ਸੂ ਸਕਦਾ ਜੀ, ਉਹ ਪਸ਼ੂ ਦੇ ਸਿਰ ਤੇ ਹੁੰਦਾ। ਬਾਕੀ ਫਾਇਦਾ ਤੁਹਾਡਾ ਇਹ ਹੋ ਜਾਣਾ ਕਿ ਅੱਜ ਭਾਅ 'ਚ ਮਿਲ ਜਾਣੀ ਆ, ਪੈਸੇ ਤੁਹਾਨੂੰ ਅੱਜ ਥੋੜ੍ਹੇ ਲੈਣੇ ਪੈਣੇ ਤੇ ਆਪਦੀ ਸਾਂਭ ਗੌਰ ਬੰਦਾ, ਹਰੇਕ ਬੰਦੇ ਦਾ ਆਪਦੀ ਮੈਨੇਜਮੈਂਟ ਆ ਜੀ, ਆਪਦੇ ਤਰੀਕੇ ਨਾਲ ਹਰੇਕ ਵੀਰ ਕੋਈ ਸਾਂਭਦਾ, ਆਪਦੇ ਤਰੀਕੇ ਨਾਲ ਸਾਂਭ ਕੇ ਤੁਸੀਂ ਇਹਨੂੰ ਤਿਆਰ ਕਰ ਸਕਦੇ ਹੋ, ਕਿਉਂਕਿ ਦਿਨ ਹਜੇ ਪੰਦਰਾਂ ਪਏ ਆ।
ਬਾਈ।
ਦੁੱਧ ਤੁਹਾਡੀ ਸੇਵਾ ਤੇ ਡਿਪੈਂਡ ਰਹੂਗਾ ਜੀ, ਤੁਹਾਡੀ ਕਿਹੜੇ ਹਿਸਾਬ ਦੀ ਮੈਨੇਜਮੈਂਟ ਆ ਜੀ।
ਇਹ ਨਾ ਇਹਦਾ ਇਹ ਹਾਂ ਇਹਦਾ ਵੀਰ ਇਹ ਸੋਚ ਕੇ ਲਿਆਂਦੀ ਮੈਂ ਵੀ ਜੇ ਤਾਂ ਕੋਈ ਵੀਰ ਲੈ ਗਿਆ ਤਾਂ ਠੀਕ ਆ, ਨਹੀਂ ਤਾਂ ਆਪਣੇ ਕੋਲ ਇਹਨੇ ਪੱਠੇ ਖਾਣੇ ਆ, ਤੇ ਜ਼ਿਆਦਾ ਤੋਂ ਜ਼ਿਆਦਾ ਗੱਟਾ ਚੋਕਰ ਦਾ ਖਾ ਜੂ।
ਹਾਂਜੀ ਹਾਂਜੀ, ਠੀਕ ਹੈ ਜੀ। ਸਹੀ ਗੱਲ ਹੈ।
ਤੇ ਜਿੱਦੇ ਇਹ ਤਿਆਰ ਹੋ ਗਈ ਉਹਦੇ ਤੈਨੂੰ ਵੀ ਪਤਾ ਵੀ ਇਹਨੇ ਪੰਦਰਾਂ ਹਜ਼ਾਰ ਰੁਪਇਆ ਵਧਾ ਜਾਣਾ।
ਵੱਧ ਜਾਣਾ ਜੀ, ਵੱਧ ਜਾਣਾ।
ਹਾਂ
ਜਿੱਦੇ ਤਿਆਰ ਹੋ ਗਈ ਬਈ, ਸੇਵਾ ਦਾ ਮੁੱਲ ਜੇ ਤੂੰ ਸਾਂਭੀ ਤੂੰ ਲਏਗਾ, ਜੇ ਗਾਂਹ ਵਾਲਾ ਸਾਂਭੂਗਾ ਉਹ ਲਊਗਾ।
ਹਾਂ, ਜਿਹੜਾ ਬੰਦਾ ਉਹ ਉਹੀ ਗੱਲ, ਨਾਲੇ ਕੀ ਜਿਹੜਾ ਮੌਸਮ ਆ ਗਾਂ ਨੂੰ ਤੇ ਜਿਹੜੇ ਰੇਟ ਆ ਉਹ ਵੱਖਰੇ ਹੋਣੇ ਆ।
ਠੀਕ ਆ। ਹੂੰ।
ਅੱਜ ਤੋਂ ਪੰਦਰਾਂ ਦਿਨਾਂ ਨੂੰ ਜਿਹਨੇ ਅੱਜ ਲੈ ਲਈਆਂ ਲੈ ਲਈਆਂ ਗਾਈਆਂ, ਅੱਜ ਤੋਂ ਪੰਦਰਾਂ ਦਿਨਾਂ ਨੂੰ ਇਹ ਭਾਅ ਨਹੀਂ ਰਹਿਣੇ।
ਪੰਦਰਾਂ ਨੂੰ ਇਹ ਭਾਅ ਨਹੀਂ ਮਿਲਣਾ।
ਜਿੱਥੋਂ ਵੀ ਲੈਣੀ ਆਪਾਂ ਇਹ ਨਹੀਂ ਕਹਿੰਦੇ ਮੇਰੇ ਤੋਂ ਹੀ ਲਓ, ਜਿੱਥੋਂ ਲੈਣੀਆਂ ਲੈ ਲਓ ਇਸ ਮਹੀਨੇ ਦੇ ਵਿੱਚ ਵਿੱਚ, ਤੇ ਬਾਅਦ ਦੇ ਵਿੱਚ ਤੁਸੀਂ ਗਾਈਆਂ ਭਾਲੋਗੇ, ਗਾਈਆਂ ਨਹੀਂ ਸਿਉਣੀਆਂ।
ਹਾਂ, ਜੀ ਤੋਂ ਮਰਜ਼ੀ ਲੈ ਲੈਣਾ। ਸਹੀ ਗੱਲ ਹੈ ਜੀ। ਗਾਈਆਂ ਦਾ ਵੱਟਾ ਬਹੁਤ ਭਾਰਾ ਪੈ ਜਾਣਾ ਜੀ।
ਹਾਂ, ਕਿਉਂਕਿ ਗਰਮੀ ਆ ਲੰਘ ਜਾਣੀ ਆ।
ਗਰਮੀ ਤਾਂ ਹੁਣ ਦਿਨ ਬ ਦਿਨ ਘਟਦੀ ਹੈ ਜੀ।
ਹਾਂ ਬਸ, ਹਾਂ ਘਟਦੀ ਜਾਂਦੀ ਆ ਤੇ ਪਸ਼ੂ ਵੀ ਦੁੱਧ ਵੱਧ ਜਾਣੇ ਆ, ਰੇਟ ਆਟੋਮੈਟਿਕ ਵੱਧ ਜਾਣੇ ਬਈ ਜਦੋਂ ਦੁੱਧ ਵੱਧ ਗਿਆ ਪਸ਼ੂਆਂ ਦਾ।
ਰੇਟ ਜਦੋਂ ਦੁੱਧ ਵੱਧ ਗਿਆ, ਸਹੀ ਗੱਲ ਆ, ਰੇਟ ਆਟੋਮੈਟਿਕ ਵਧਣਾ ਜੀ।
ਹਾਂ, ਤੇ ਮੇਰੇ ਵੀਰ ਇੱਕ ਹੋਰ ਮੇਰੀ ਰਿਕਵੈਸਟ ਆ, ਇਹਦਾ ਰੇਟ ਦੱਸ ਦਈਏ ਪਹਿਲਾਂ ਆਪਾਂ।
ਹਾਂਜੀ, ਦੱਸ ਦਿਓ ਜੀ, ਰੇਟ ਦੱਸ ਦਿਓ
ਇਹਦਾ ਬਈ ਰੇਟ ਹੈਗਾ ਤਰਤਾਲੀ ਹਜ਼ਾਰ ਅੱਜ ਦਾ।
ਅੱਜ ਦਾ। ਠੀਕ ਹੈ ਜੀ।
ਹਾਂ, ਤੇ ਇੱਕ ਮੇਰੇ ਵੀਰ ਭਰਾਵਾਂ ਨੂੰ ਹੋਰ ਬੇਨਤੀ ਆ, ਮੈਂ ਕਹਿੰਦਾ ਗਾਂ ਇੱਕ ਬੰਦੇ ਤਾਂ ਇੱਥੇ ਆਪਾਂ ਨੂੰ ਪੇਮੈਂਟ ਕਰ ਹੀ ਗਏ ਸੀ, ਤੇ ਇੱਕ ਬੰਦਿਆਂ ਨੇ ਇੱਧਰ ਹੁਣ ਏਰੀਏ ਦਾ ਨਾਂ ਲੈਣਾ ਫਿਰ ਬਦਨਾਮੀ ਹੁੰਦੀ ਆ, ਉਹ ਬੰਦਿਆਂ ਨੇ ਅੱਧੀ ਪੇਮੈਂਟ ਪਾਤੀ, ਅੱਧੀ ਅਸੀਂ ਦਸ ਮਿੰਟਾਂ ਨੂੰ ਪਾਉਂਦੇ, ਵੀਹ ਮਿੰਟਾਂ ਨੂੰ ਪਾਉਂਦੇ ਆ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ
ਪਸ਼ੂ ਘਰੇ ਉਤਰ ਗਿਆ ਉਹਨਾਂ ਦੇ, ਚੋ ਕੇ ਬਾਅਦ ਚ ਟੈਂਪੂ ਵਾਲੇ ਨੇ ਰੌਲਾ ਪਾਇਆ ਵੀ ਹੁਣ ਤਾਂ ਪਾ ਦੇ ਪੈਸੇ, ਫਿਰ ਪਾਏ, ਕਿਉਂਕਿ ਸਾਡੀ ਕਿਸੇ ਨਾਲ ਕੋਈ ਰਿਸ਼ਤੇਦਾਰੀ ਨਹੀਂ।
ਹਾਂਜੀ ਹਾਂਜੀ। ਸਹੀ ਗੱਲ ਹੈ ਜੀ।
ਜਿਹੜਾ ਬੰਦਾ ਕੋਈ ਕਿਸੇ ਨਾਲ ਬਈ ਲਿਹਾਜ਼ ਨਹੀਂ, ਬਾਅਦ ਚ ਅਗਲਾ ਕਹਿ ਦੇ, ਬਾਅਦ ਚ ਅਗਲਾ ਕਹਿ ਦੇ ਯਾਰ ਸਾਡੇ ਕੋਲੇ ਪੈਸੇ ਘਟਦੇ ਆ, ਅਸੀਂ ਯਾਰ ਗੇੜੇ ਥੋੜੀ ਮਾਰਦੇ ਰਵਾਂਗੇ ਬਈ, ਨਗਦ ਦੇ ਕੇ ਲਿਆਂਦੇ ਆ ਤੇ ਨਗਦਾਂ ਨੂੰ ਦੇਣੀ ਆ।
ਕੋਸ਼ਿਸ਼ ਵੱਡੇ ਬਾਈ। ਹਾਂਜੀ, ਇੱਕ ਸਹੀ ਗੱਲ ਹੈ ਜੀ।
ਹਾਂ
ਇੱਕ ਕੋਸ਼ਿਸ਼ ਕਰਿਆ ਕਰੋ ਬਈ ਇੱਥੇ ਆ ਕੇ ਪਾਸ ਕਰੋ ਜੀ ਪਸ਼ੂ, ਚੈੱਕ ਕਰੋ ਆਪਦਾ, ਤੇ ਕੈਸ਼ ਪੇਮੈਂਟ ਆ ਕੈਸ਼ ਦੇ ਦਿਓ, ਜੇ ਆਨਲਾਈਨ ਦੇਣੀ ਆਨਲਾਈਨ ਮੌਕੇ ਤੇ ਦਿਓ ਜੀ।
ਹਾਂ, ਉਹਦਾ ਬਈ ਉਹਦਾ ਸਾਨੂੰ ਬਹੁਤ ਫਾਇਦਾ ਸਾਰਿਆਂ ਨੂੰ, ਕਿਉਂਕਿ ਅਗਲਾ ਆਪ ਆਉਂਦਾ ਤੇ ਉਦੋਂ ਪੈਸੇ ਦੇ ਕੇ ਜਾਂਦਾ, ਕੋਈ ਬਹਾਨਾ ਹੀ ਨਹੀਂ ਚੱਲਦਾ।
ਸਹੀ ਗੱਲ। ਹਾਂਜੀ। ਨਾਲੇ ਵੱਡੇ ਬਾਈ ਇਹ 'ਚ ਇਹ ਹੋ ਜਾਂਦਾ, ਕੋਈ ਵੀ ਸੱਜਣ ਨੇ ਪੈਸੇ ਲਾਉਣੇ ਆ, ਅਕਸਰ ਪੰਜਾਹ ਸੱਠ ਹਜ਼ਾਰ ਰੁਪਈਆ ਲਾਉਣਾ, ਇੱਥੇ ਆਪਦਾ ਤਸੱਲੀ ਹੋਊਗੀ, ਨਾਲੇ ਸਿਰਦਰਦੀ ਖਤਮ ਜੀ, ਨਾਲੇ ਆਪਦੀ ਤਸੱਲੀ ਕਰਕੇ ਚੰਗੀ ਮਾੜੀ ਜਿਵੇਂ ਹੈਗੀ ਆ ਤੁਹਾਡੇ ਸਾਹਮਣੇ ਹੋਊਗੀ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ
ਹੁਣ ਉਹ ਬੰਦੇ ਲੈ ਕੇ ਗਏ, ਨਾਲੇ ਤਾਂ ਇੱਥੇ ਮੇਰੇ ਕੋਲ ਚੱਲ ਚਾਹ ਚੂ ਪੀ ਕੇ ਇੱਥੇ ਦਸ ਮਿੰਟ ਬੈਠੇ ਰਹੇ, ਨਾਲੇ ਉਹਨਾਂ ਨੇ ਮੈਨੂੰ ਦੋ ਮਿੰਟਾਂ 'ਚ ਪੇਮੈਂਟ ਪਾਈ, ਬਸ ਓਕੇ।
ਹਾਂਜੀ ਹਾਂਜੀ। ਠੀਕ ਹੈ ਜੀ।
ਤੇ ਉਹ ਗਾਂ ਪਹੁੰਚਦੀ ਤੱਕ ਮੇਰੀ ਜ਼ਿੰਮੇਵਾਰੀ, ਛੱਡੀ ਮੈਂ ਹੀ ਆ, ਉਹ ਵੀ ਗਾਂ ਇੱਧਰ ਗਈ ਆ ਮਾਝੇ 'ਚ, ਉਹ ਵੀ ਗਾਂ ਮੈਂ ਪਹੁੰਚ ਮੈਂ ਹੀ ਕੀਤੀ ਆ।
ਠੀਕ ਹੈ ਜੀ। ਠੀਕ ਆ।
ਪਰ ਗੱਲ ਇਹ ਆ ਵੀ ਉਹ ਮੈਨੂੰ ਟੈਨਸ਼ਨ ਫਰੀ ਹੋ ਗਿਆ ਮੈਂ, ਤੇ ਇਹ ਮੈਨੂੰ ਸ਼ਾਮ ਤੱਕ ਬਈ ਲਾਰੇ ਲਾਈ ਗਏ ਯਾਰ।
ਠੀਕ ਹੈ ਜੀ। ਟੈਨਸ਼ਨ ਫਰੀ। ਬਾਕੀ ਜਿਹੜਾ ਵੀਰ ਚਾ ਜਿਹੜਾ ਵੀਰ ਚੱਲ ਕੇ ਆਇਆ ਜੀ ਜੀ ਉਹ ਆਪਦਾ ਤਸੱਲੀ ਕਰਕੇ ਲੈ ਜੇ ਜੀ, ਨੰਬਰ ਸਕਰੀਨ ਤੇ ਚੱਲਦਾ ਰਹੂਗਾ ਜੀ।
ਹਾਂ,
ਧੰਨਵਾਦ।
ਬਾਕੀ ਜਿਹੜਾ ਵੀ ਬੰਦਾ ਜਿਹੜਾ ਵੀ ਬੰਦਾ ਆਉਂਦਾ ਮੇਰਾ ਵੀਰ ਖੁੱਲ ਕੇ ਆ ਜਾ ਜੋ, ਕੋਈ ਇਹਦੇ 'ਚ ਝਿਜਕ ਨਹੀਂ ਵੀ ਹਾਂ ਯਾਰ ਅਸੀਂ ਉੱਥੋਂ ਖਾਲੀ ਮੋੜਾਂਗੇ।
ਹਾਂਜੀ ਹਾਂਜੀ। ਸਹੀ ਗੱਲ ਹੈ।
ਜਿਹੜਾ ਕੁਛ ਹੈਗਾ ਤੁਹਾਡੇ ਸਾਹਮਣੇ ਆ, ਥਣਾਂ ਦੀ ਕੋਈ ਵੀ ਪਸ਼ੂ ਗਲਤ ਨਹੀਂ ਹੋਊਗਾ।
ਸਹੀ ਗੱਲ ਹੈ ਜੀ। ਠੀਕ ਆ ਬਾਈ।
ਹਾਂ, ਥਣਾਂ ਦਾ ਪਸ਼ੂ ਨਹੀਂ ਗਲਤ ਹੋਊਗਾ।
ਠੀਕ ਹੈ ਜੀ, ਧੰਨਵਾਦ।
ਓਕੇ ਬਾਈ।